ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਇਸ ਤਰ੍ਹਾਂ ਦੇ ਪ੍ਰਾਈਵੇਟ ਕਾਲਜਾਂ 'ਚ ਚਲੇ ਜਾਂਦੇ ਨੇ ਕਿ ਬਾਅਦ ਦੇ ਵਿੱਚ visa ਟਾਵਾਂ ਟਾਵਾਂ ਆਉਂਦਾ, 100 ਚੋਂ ਕਿਤੇ ਇੱਕ ਅੱਧਾ ਆ ਗਿਆ ਤੇ ਆ ਗਿਆ। ਪਰ diploma to degree Study Square the success rate ਬਹੁਤ ਜ਼ਿਆਦਾ ਹੈ। ਸਟੱਡੀ ਸਕੁਏਅਰ ਨੂੰ ਡਿਪਲੋਮਾ ਟੂ ਡਿਗਰੀ ਇੰਨੇ ਜ਼ਿਆਦਾ ਵੀਜ਼ੇ ਕਿਉਂ ਮਿਲਦੇ ਨੇ ਔਰ ਜੁਲਾਈ, ਸਪਟੈਂਬਰ, ਅਕਤੂਬਰ ਇਨਟੇਕ ਦੇ ਵਿੱਚ ਡਿਪਲੋਮਾ ਟੂ ਡਿਗਰੀ ਕੀ ਵਿਦਿਆਰਥੀ offer Letter ਹੁਣੀ ਲੈ ਸਕਦੇ ਨੇ, ਕਿੰਨੇ ਕੁ ਫੰਡਸ ਚਾਹੀਦੇ ਨੇ, ਕਿੰਨੀ ਫੀਸ ਹੈ ਉੱਥੇ, ਡਿਪਲੋਮਾ ਟੂ ਡਿਗਰੀ ਹੀ ਕਿਹੜੇ ਪ੍ਰੋਫਾਈਲ ਚੁਣੇ ਜਾਣਗੇ, ਇਹਦੇ ਉੱਪਰ ਸਾਨੂੰ A to Z information ਦੇਣਗੇ। ਚੀਮਾ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir.
Cheema ji, diploma to degree ਤੁਹਾਡਾ ਸਕਸੈਸ ਰੇਟ ਔਰ ਆਪਸ਼ਨਸ ਸਾਰੀਆਂ ਮੈਂ ਚਾਹੂੰਗਾ A to Z ਦੱਸੋ।
ਜੀ ਸਰ, ਜਿੱਦਾਂ ਕਿ ਤੁਸੀਂ ਗੱਲ ਕੀਤੀ ਕਿ ਡਿਪਲੋਮਾ ਟੂ ਡਿਗਰੀ, ਇਹ ਹੁਣ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ ਜੀ, ਕਿਉਂਕਿ ਹਰ ਬੱਚਾ 80% ਵਾਲਾ ਨਹੀਂ ਹੁੰਦਾ, ਹਰ ਬੱਚਾ 90% ਵਾਲਾ ਨਹੀਂ ਹੁੰਦਾ, ਹਰ ਬੱਚਾ 7 ਬੈਂਡ ਵਾਲਾ ਨਹੀਂ ਹੁੰਦਾ। ਕਿਸੇ ਬੱਚੇ ਦੇ 60% ਵੀ ਹੋਣਗੇ, ਕਿਸੇ ਦੇ 58 ਵੀ ਹੋਣਗੇ, ਕਿਸੇ ਦੇ ਆਈਲੈਟਸ ਦੇ ਵਿੱਚ 6 ਵੀ ਹੋਣਗੇ, ਕਿਸੇ ਦੇ 5.5 ਵੀ ਹੋਣਗੇ। universities ਨੂੰ ਵੀ ਇਸ ਚੀਜ਼ ਦਾ ਪਤਾ ਹੈ ਔਰ ਆਸਟ੍ਰੇਲੀਅਨ high commission ਨੂੰ, ਆਸਟ੍ਰੇਲੀਅਨ ਗਵਰਨਮੈਂਟ ਨੂੰ ਵੀ ਪਤਾ ਵੀ ਹਰ ਤਰ੍ਹਾਂ ਦਾ ਬੱਚਾ ਜਿਹੜਾ ਹੈ ਉਹ Australia ਆਵੇ ਤੇ ਪੜ੍ਹੇ। ਇਸ ਕਰਕੇ ਕੋਰਸਿਸ ਵੀ ਇਦਾਂ ਦੇ ਡਿਜ਼ਾਈਨ ਕੀਤੇ ਆ। ਡਿਪਲੋਮਾ ਟੂ ਡਿਗਰੀ ਦਾ ਮਤਲਬ ਦੇਖੋ, ਕਈ ਲੋਕਾਂ ਨੂੰ ਲੱਗਦਾ ਡਿਪਲੋਮਾ ਟੂ ਡਿਗਰੀ ਮਤਲਬ ਜੀ ਪਤਾ ਨਹੀਂ visa ਆਏਗਾ ਕਿ ਨਹੀਂ ਆਏਗਾ, ਕਿਉਂਕਿ ਇਹ ਪਹਿਲਾਂ ਟ੍ਰੈਂਡ ਸੀਗਾ ਥੋੜਾ ਜਿਹਾ, high commission ਦਾ ਸਕਸੈਸ ਰੇਟ ਘੱਟ ਸੀਗਾ। ਬਟ ਤੁਸੀਂ ਹੈਰਾਨ ਹੋਵੋਗੇ ਵੀ ਲਾਸਟ ਦੋ ਇਨਟੇਕਸ 'ਚ ਅਸੀਂ ਜਿੰਨੇ ਵੀ ਵੀਜ਼ਾਸ ਡਿਪਲੋਮਾ ਟੂ ਡਿਗਰੀ ਦੇ ਲਾਏ, ਆਲਮੋਸਟ ਮੈਨੂੰ ਲੱਗਦਾ 99% ਸਾਡੇ ਵੀਜ਼ਾਸ ਆਏ। ਮੇਰੇ ਮਾਈਂਡ ਦੇ ਵਿੱਚ ਇੱਕ ਵੀ refusal ਨਹੀਂ ਆ ਰਹੀ ਕਿ ਕਿਸੇ ਬੱਚੇ ਦਾ ਕੋਈ ਨਾਮ ਜਾਂ ਮੇਰੇ ਮਾਈਂਡ 'ਚ ਆ ਵੀ ਨਹੀਂ ਰਿਹਾ ਟੋਟਲੀ। ਸਾਡਾ ਪਰਸੋਂ ਵੀ, ਮੈਂ ਸਟੂਡੈਂਟ ਦਾ ਨਾਮ ਲੈ ਦਿੰਦਾ, ਇਰਫਾਨ ਅਖਤਰ, ਸਾਡਾ ਲਾਸਟ visa ਸੀਗਾ ਡਿਪਲੋਮਾ ਟੂ ਡਿਗਰੀ ਦਾ, ਲਾਸਟ ਇਨਟੇਕ ਦਾ ਜਿਹੜਾ ਇੱਕ ਰਹਿ ਗਿਆ ਸੀਗਾ ਆਉਣ ਵਾਲਾ, ਉਹ ਵੀ visa ਆ ਗਿਆ। ਮੈਨੂੰ ਲੱਗਦਾ ਉਹ ਮੇਨ ਰੀਜ਼ਨ, ਜਿੱਦਾਂ ਮੈਂ ਤੁਹਾਨੂੰ ਲਾਸਟ ਸ਼ੋਅ 'ਚ ਵੀ ਦੱਸਿਆ ਸੀਗਾ, ਉਹਦਾ ਮੇਨ ਰੀਜ਼ਨ ਇਹੀ ਹੈ ਕਿ ਜਿਹੜੇ ਡਿਪਲੋਮਾ ਟੂ ਡਿਗਰੀ ਦੇ ਵਿੱਚ ਲਾਸਟ ਇਨਟੇਕਸ 'ਚ ਬੱਚੇ ਗਏ ਜਾਂ ਪਿਛਲੇ ਸਾਲ 'ਚ ਗਏ, ਉਹ ਬੱਚੇ ਸਾਰੇ ਰਿਟੇਨ ਹੋ ਕੇ ਡਿਗਰੀ 'ਚ ਕਨਵਰਟ ਹੋ ਗਏ। high commission ਨੇ ਵੀ ਦੇਖਿਆ ਕਿ ਬਿਜ਼ਨਸ ਜਿਹੜਾ ਕਿਸੇ university ਕੋਲ ਆਇਆ ਸੀ, ਉਹ ਡਿਪਲੋਮਾ ਤੋਂ ਬਾਅਦ ਸਾਰੇ ਬੱਚੇ ਡਿਗਰੀ 'ਚ ਇਨਰੋਲ ਹੋ ਗਏ, ਉਹ ਵੀ ਪੋਜ਼ਿਟਿਵ ਹੋ ਗਏ ਕਿ ਅਗਰ ਉਹ ਬੱਚਾ ਡਿਪਲੋਮਾ ਕਰਕੇ ਡਿਗਰੀ 'ਚ ਮੂਵ ਕਰ ਰਿਹਾ, that means ਉਹ ਸਿੰਸੀਅਰ ਬੱਚੇ। ਔਰ ਕਿਤੇ ਨਾ ਕਿਤੇ ਡਿਪਲੋਮਾ ਜਿਹੜਾ ਬੱਚਾ ਕਰਨ ਜਾਂਦਾ, ਉਹਨੂੰ ਇੱਕ ਸਪੋਰਟ ਵੀ ਮਿਲ ਜਾਂਦੀ ਹੈ, ਉਹਨੂੰ ਬੂਸਟ ਮਿਲ ਜਾਂਦਾ ਡਿਗਰੀ ਕਰਨ ਲਈ। ਜਿੱਥੇ ਉਹ ਵੀਕ ਹੁੰਦਾ, ਉਹ ਵੀਕ ਪੁਆਇੰਟ ਉਹਦੇ ਸਟਰੋਂਗ ਪੁਆਇੰਟ 'ਚ ਕਨਵਰਟ ਹੋ ਜਾਂਦੇ ਉਸ ਇੱਕ ਸਾਲ ਦੇ ਵਿੱਚ। high commission ਵੀ ਚਾਹੁੰਦਾ ਕਿ ਰੈਦਰ ਦੈਨ ਅਗਰ ਆਪਾਂ ਇੱਕ ਵੀਕ ਬੱਚੇ ਨੂੰ ਸਿੱਧਾ ਬੈਚਲਰਸ 'ਚ ਪਾ ਦਾਂਗੇ, ਉਹ ਸ਼ਾਇਦ ਉਹਨਾਂ ਬੱਚਿਆਂ ਦੇ ਨਾਲ ਇੰਨਾ ਕੰਪੀਟ ਨਾ ਕਰ ਸਕੇ ਤੇ ਉਹ ਕਿਤੇ ਵਿਡਰਾ ਹੀ ਨਾ ਕਰ ਜੇ ਆਪਣਾ ਕੇਸ, ਬੱਚਾ ਵਾਪਸ ਨਾ ਆ ਜਾਏ ਕਿਤੇ Australia ਤੋਂ। ਇਸ ਕਰਕੇ ਅਸੀਂ ਇਹ ਡਿਪਲੋਮਾ ਟੂ ਡਿਗਰੀ ਉਹਨਾਂ ਨੇ ਇੱਕ ਪਾਥਵੇ ਜਿਹਨੂੰ ਬੋਲਦੇ ਆ ਬਣਾਤਾ ਕਿ ਜਿਸ ਵੀ ਸੈਕਸ਼ਨ ਦੇ ਵਿੱਚ ਚਾਹੇ ਤੁਸੀਂ ਆਈਲੈਟਸ 'ਚ ਜਾਂ ਅਕੈਡਮਿਕਲੀ ਵੀਕ ਹੋ, ਤੁਸੀਂ ਡਿਪਲੋਮਾ ਇੱਕ ਸਾਲ ਪੜ੍ਹੋ, ਫਿਰ 2 ਸਾਲ ਦੀ ਡਿਗਰੀ ਮਿਲਣੀ ਬੈਚਲਰਸ ਹੀ ਹੈ ਬੱਚੇ ਨੂੰ। ਸੈਕਿੰਡ ਈਅਰ 'ਚ ਬੱਚੇ ਨੇ ਉਹਨਾਂ ਬੱਚਿਆਂ ਦੇ ਨਾਲ ਹੀ ਬੈਠਣਾ ਜਿਹੜੇ ਬੈਚਲਰਸ ਦੇ ਵਿੱਚ ਡਾਇਰੈਕਟਲੀ ਗਏ ਆ। ਸੋ ਫਰਕ ਕੋਈ ਨਹੀਂ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਜਿਹੜੀ ਵੀ ਹਾਈ ਰੈਂਕਡ universities ਆ, ਉਹਨਾਂ ਦੇ ਹੀ ਜਿਹੜੇ colleges ਆ, ਆਪਾਂ ਉਹਨਾਂ 'ਚ ਹੀ ਬੱਚਿਆਂ ਨੂੰ ਭੇਜਦੇ ਆ। ਇਸ ਕਰਕੇ ਸਾਨੂੰ ਕਦੀ ਵੀ ਅਪਲਾਈ ਕਰਨ ਲੱਗੇ ਕੋਈ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੁੰਦੀ ਵੀ visa ਆਏਗਾ ਕਿ ਨਹੀਂ ਆਏਗਾ, ਕਿਉਂਕਿ ਸਾਨੂੰ ਪਤਾ ਹੈ ਕਿ university the and 'ਚ ਬੱਚੇ ਨੇ ਉਸੇ 'ਚ ਹੀ ਜਾਣਾ ਹੈ ਜਿਹਦੇ 'ਚ ਬਾਕੀ ਬੱਚੇ ਜਾ ਰਹੇ ਆ। ਸੋ ਡਿਪਲੋਮਾ ਦੇ ਵਿੱਚ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ? ਜਿਹੜੇ ਅਕੈਡਮਿਕਲੀ ਥੋੜਾ ਜਿਹਾ ਜਿਨ੍ਹਾਂ ਦਾ ਸਕੋਰ ਲੋ ਰਹਿ ਗਿਆ, 60% ਦੇ ਆਸ-ਪਾਸ ਰਹਿ ਗਿਆ ਜਾਂ 58% ਰਹਿ ਗਿਆ, ਉਹ ਬੱਚੇ ਤੁਸੀਂ ਡਿਪਲੋਮਾ ਦੇ ਵਿੱਚ ਅਪਲਾਈ ਕਰ ਸਕਦੇ ਹੋ। ਡਿਪਲੋਮਾਸ ਹਰ ਤਰ੍ਹਾਂ ਦੇ ਅਵੇਲੇਬਲ ਹੈ, ਜੁਲਾਈ ਦੇ ਵਿੱਚ ਵੀ ਔਰ ਅਕਤੂਬਰ ਦੇ ਵਿੱਚ ਵੀ। ਤੇ ਡਿਪਲੋਮਾ 'ਚ ਉਹ ਵੀ ਬੱਚੇ ਅਪਲਾਈ ਕਰ ਸਕਦੇ ਜਿਹੜੇ ਕਿਸੇ ਕਾਰਨ ਆਇਲਸ 'ਚ ਸਕੋਰ ਨਹੀਂ ਲੈ ਪਾ ਰਹੇ, 5.5 ਜਾਂ 6 ਤੋਂ ਉੱਪਰ ਜਾ ਹੀ ਨਹੀਂ ਰਹੇ ਆ ਉਹਨਾਂ ਦਾ ਸਕੋਰ, ਉਹ ਬੱਚੇ ਵੀ ਡਿਪਲੋਮਾ ਟੂ ਡਿਗਰੀ ਦੇ ਵਿੱਚ ਜਾ ਸਕਦੇ ਔਰ ਦੋਨੋਂ ਇਨਟੇਕ ਅਵੇਲੇਬਲ ਹੈ। ਕੋਰਸਿਸ ਦੀ ਗੱਲ ਕਰੀਏ, ਡਿਪਲੋਮਾ ਆਫ ਬਿਜ਼ਨਸ ਅਵੇਲੇਬਲ ਹੈ, ਜਿਹੜਾ ਲੀਡ ਕਰਦਾ ਅੱਗੇ ਬੈਚਲਰਸ ਆਫ ਬਿਜ਼ਨਸ, ਕਮਰਸ, ਬਹੁਤ ਅੱਛੇ ਅੱਛੇ ਕੋਰਸਿਸ ਨੂੰ ਤੁਸੀਂ ਅੱਗੇ ਬੈਚਲਰਸ ਕਰ ਸਕਦੇ ਹੋ। Diploma of IT leading to Bachelors of Information Technology, cyber security, networking, AI, ਉਹ ਵਾਲੀ ਤੁਸੀਂ ਸਬਜੈਕਟਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ ਬੈਚਲਰਸ ਦੇ ਵਿੱਚ। ਇਦਾਂ ਹੀ ਡਿਪਲੋਮਾ ਆਫ ਹੈਲਥ ਸਾਇੰਸ ਹੈ, ਡਿਪਲੋਮਾ ਆਫ ਸਾਇੰਸ ਹੈ, ਜਿਹੜਾ ਨਰਸਿੰਗ ਨੂੰ ਲੀਡ ਕਰਦਾ ਹੈ ਬੈਚਲਰਸ ਆਫ ਹੈਲਥ ਸਾਇੰਸ ਨੂੰ। ਸੋ ਤੁਸੀਂ ਦੇਖੋ, ਹਰ ਤਰ੍ਹਾਂ ਦੇ ਬੱਚੇ ਨੂੰ ਅਗਰ ਇਦਾਂ ਦੇ ਡਿਪਲੋਮਾਸ ਵੀ ਅਵੇਲੇਬਲ ਨੇ ਜਿਹੜੇ ਕਿ ਕੱਲ ਨੂੰ ਬੱਚਾ ਪੜ੍ਹ ਕੇ ਬੈਚਲਰਸ 'ਚ ਜਾ ਸਕਦਾ ਨਰਸਿੰਗ ਦੇ ਵਿੱਚ, ਤਾਂ ਮੈਨੂੰ ਲੱਗਦਾ ਕੋਈ ਉਹਦੇ ਵਿੱਚ ਕੋਈ ਸੋਚਣ ਵਾਲੀ ਗੱਲ ਹੀ ਨਹੀਂ ਹੈ ਕਿ ਮੇਰਾ visa ਆਏਗਾ ਕਿ ਨਹੀਂ ਆਏਗਾ, ਕਿਉਂਕਿ ਉਹ ਡਿਜ਼ਾਈਨ ਹੀ ਇਦਾਂ ਦੇ ਕੀਤੇ ਗਏ ਆ ਕੋਰਸ। ਸੋ ਕੋਈ ਵੀ ਬੱਚਾ ਕਿਸੇ ਵੀ ਪੁਆਇੰਟ 'ਚ ਥੋੜਾ ਜਿਹਾ ਵੀਕ ਰਹਿ ਗਿਆ, ਉਹ ਬੱਚਾ ਸਾਨੂੰ ਆ ਕੇ ਇੱਕ ਵਾਰੀ ਜ਼ਰੂਰ ਮਿਲੇ, ਬਟ ਪ੍ਰਾਈਵੇਟ college 'ਚ ਨਾ ਅਪਲਾਈ ਕਰੇ, university ਦੇ colleges 'ਚ ਅਪਲਾਈ ਕਰੇ, ਤਾਂ ਜੋ ਤੁਹਾਨੂੰ ਕੱਲ ਨੂੰ visa ਮਿਲੇ, ਡਿਗਰੀ ਮਿਲੇ ਬੈਚਲਰਸ ਦੀ ਪ੍ਰੋਪਰ, ਜਿੱਦਾਂ ਬਾਕੀ ਬੱਚਿਆਂ ਨੂੰ ਮਿਲਦੀ ਹੈ। ਔਰ high commission ਬਹੁਤ ਖੁਸ਼ ਹੋ ਕੇ ਵੀਜ਼ਾਸ ਦੇ ਰਿਹਾ ਡਿਪਲੋਮਾ ਟੂ ਡਿਗਰੀ। ਸੋ ਇੱਕ ਵਾਰੀ ਤੁਸੀਂ ਸਾਨੂੰ ਕੰਟੈਕਟ ਜ਼ਰੂਰ ਕਰੋ, ਆਪਣੇ ਅਕੈਡਮਿਕਸ ਲੈ ਕੇ ਆਓ। ਸਾਡੀ ਕੋਈ ਵੀ ਪ੍ਰੋਸੈਸਿੰਗ ਫੀਸ ਤਾਂ ਹੈ ਨਹੀਂ ਵੀ ਅਸੀਂ ਕਿਸੇ ਕੋਲੋਂ ਕੋਈ ਪੈਸੇ ਲੈ ਲੈਣੇ। ਜੇ ਸਾਡੇ ਆਫਿਸ 'ਚ ਆਏਗਾ ਤਾਂ ਅਸੀਂ ਕੋਈ ਵੀ ਪੈਸਾ ਨਾ visa ਲੱਗਣ ਤੋਂ ਪਹਿਲਾਂ ਨਾ visa ਲੱਗਣ ਤੋਂ ਬਾਅਦ ਚ ਲੈਂਦੇ ਹਾਂ। ਸੋ ਅਗਰ ਕੋਈ ਵੀ ਬੱਚਾ ਆ ਰਿਹਾ ਸਾਡੇ ਕੋਲ, ਆ ਕੇ ਇੱਕ ਵਾਰ ਅਸੈਸਮੈਂਟ ਜ਼ਰੂਰ ਕਰਾਏ, ਉਸ ਤੋਂ ਬਾਅਦ ਆਪਣਾ ਡਿਸੀਜਨ ਲਵੇ।
ਜੀ ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ। ਸੋ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਡਿਪਲੋਮਾ ਟੂ ਡਿਗਰੀ ਜਾਣਾ ਹੈ, ਇਹਨਾਂ ਸਾਰੀਆਂ ਗੱਲਾਂ ਦਾ ਖਿਆਲ ਰੱਖਣ। ਸੋ ਸਕਰੀਨ ਤੇ ਨੰਬਰ ਹੈ ਉੱਪਰ ਕਾਲ, ਨੀਚੇ WhatsApp number, ਦੋਨਾਂ ਤੇ ਸੰਪਰਕ ਕਰ ਲਓ। Thank you so much.
Thank you.